ਬਠਿੰਡਾ ਦੇ ਅੰਦਰ ਹੁਣ ਇਹ ਨਵਾਂ ਪੈ ਗਿਆ ਪੰਗਾ। ਬਠਿੰਡਾ ਦੇ ਅਮਰਪੁਰਾ ਬਸਤੀ ਦੇ ਨੇੜੇ ਬਣ ਰਹੇ ਓਵਰਬ੍ਰਿਜ ਦੇ ਉੱਤੇ ਇੱਕ ਵਿਅਕਤੀ ਚੜ ਗਿਆ ਉੱਪਰ ਛਾਲ ਮਾਰਨ ਦੇ ਲਈ। ਕਿਹਾ ਉਸਨੇ ਲੈਣੇ ਆ ਠੇਕੇਦਾਰ ਤੋਂ ਪੈਸੇ, ਲੇਕਿਨ ਉਸ ਨੂੰ ਲਗਾਤਾਰ ਕੀਤਾ ਜਾ ਰਿਹਾ ਪਰੇਸ਼ਾਨ। ਮਾਮਲਾ ਬਠਿੰਡਾ ਦੇ ਅਮਰਪੁਰਾ ਬਸਤੀ ਦੇ ਨੇੜੇ ਬਣ ਰਹੇ ਨਵੇਂ ਓਵਰਬ੍ਰਿਜ ਦਾ, ਜਿੱਥੇ ਇੱਕ ਮੇਟ ਜਿਸ ਨੇ ਇੱਥੇ ਸੈਂਕੜੇ ਵਿਅਕਤੀ ਲੇਬਰ ਦੀ ਲਗਾਏ ਹੋਏ ਹਨ ਅਤੇ ਉਸਨੇ ਇੱਕ ਠੇਕੇਦਾਰ ਤੇ ਇਲਜ਼ਾਮ ਲਗਾਉਂਦੇ ਹੋਏ ਕਿਹਾ ਕਿ ਦਿੱਲੀ ਦਾ ਇੱਕ ਠੇਕੇਦਾਰ ਹੈ ਜਿਸ ਤੋਂ ਉਸਨੇ 7 ਲੱਖ ਰੁਪਇਆ ਲੈਣਾ, ਲੇਕਿਨ ਲੇਬਰ ਨੂੰ ਉਸਨੇ ਆਪਣਾ ਘਰ ਤੱਕ ਵੇਚ ਕੇ ਜਿਹੜੇ ਪੈਸੇ ਦੇ ਚੁੱਕਿਆ ਹੈ, ਲੇਕਿਨ ਉਹ ਠੇਕੇਦਾਰ ਵੱਲੋਂ ਆਪਣਾ ਫੋਨ ਹੈ ਜਿਹੜਾ ਉਹ ਬੰਦ ਕਰ ਦਿੱਤਾ ਗਿਆ, ਜਿਸ ਨੂੰ ਲੈ ਕੇ ਅੱਜ ਉਸਨੇ ਕਿਹਾ ਕਿ ਜਿੰਨਾ ਚਿਰ ਉਸਦੇ ਪੈਸੇ ਉਹਦੇ ਅਕਾਊਂਟ ਦੇ ਵਿੱਚ ਨਹੀਂ ਆਉਂਦੇ, ਉਹ ਉਨਾ ਚਿਰ ਹੇਠਾਂ ਨਹੀਂ ਉਤਰੇਗਾ। ਉਹ ਇਸ ਜੋ ਆਪਣਾ ਅੰਡਰਬ੍ਰਿਜ ਜਿਹੜਾ ਇੱਥੇ ਜਿਹੜਾ ਓਵਰਬ੍ਰਿਜ ਜਿਹੜਾ ਬਣ ਰਿਹਾ ਸੀ ਉਸਾਰੀ ਅਧੀਨ ਸੀਗਾ, ਉਸਦੇ ਇੱਕ ਪਿੱਲਰ ਦੇ ਉੱਪਰ ਚੜ ਗਿਆ ਤੇ ਉਸਨੇ ਕਿਹਾ ਕਿ ਉਹ ਉਸ ਦੇ ਉੱਪਰੋਂ ਛਾਲ ਮਾਰੇਗਾ, ਜਿੰਨਾ ਚਿਰ ਉਸਨੂੰ ਪੈਸੇ ਨਹੀਂ ਮਿਲਣਗੇ ਉਹ ਹੇਠਾਂ ਨਹੀਂ ਉਤਰੇਗਾ। ਦੇਖ ਲਓ ਤਸਵੀਰਾਂ ਦੇ ਵਿੱਚ ਉਸਦੇ ਨਾਲ ਦੇ ਸਾਥੀ ਉਸ ਨੂੰ ਮਨਾਉਣ ਦੀ ਕੋਸ਼ਿਸ਼ ਕਰ ਰਹੇ ਹੈ, ਲੇਕਿਨ ਉਹ ਇਸ ਗੱਲ ਤੇ ਅੜਿਆ ਹੋਇਆ ਕਿ ਜਿੰਨਾ ਚਿਰ ਉਸਦੇ ਅਕਾਊਂਟ ਦੇ ਵਿੱਚ ਪੈਸੇ ਨਹੀਂ ਆਉਂਦੇ, ਉਨਾ ਚਿਰ ਉਹ ਹੇਠਾਂ ਨਹੀਂ ਉਤਰੇਗਾ। ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਅਮਰਪੁਰਾ ਬਸਤੀ ਦੇ ਨੇੜੇ ਦੀਆਂ ਇਹ ਸਾਰੀਆਂ ਤਸਵੀਰਾਂ, ਜਿੱਥੇ ਇੱਕ ਠੇਕੇਦਾਰ ਵੱਲੋਂ ਇੱਕ ਮੇਟ ਹੈ ਜੋ ਇੱਥੇ ਸੈਂਕੜੇ ਲੇਬਰ ਲਗਾ ਕੇ ਇੱਥੇ ਉਹਨਾਂ ਤੋਂ ਕੰਮ ਕਰਵਾ ਰਿਹਾ ਹੈ ਅਤੇ ਠੇਕੇਦਾਰ ਨੇ ਜਦ ਉਸਦੇ ਪੈਸੇ ਨਹੀਂ ਦਿੱਤੇ ਤਾਂ ਉਸਨੇ ਆਪਣਾ ਘਰ ਤੱਕ ਵੇਚ ਦਿੱਤਾ ਗਿਆ, ਉਹ ਬੇਘਰ ਹੋ ਗਿਆ ਅਤੇ ਹੁਣ ਉਸਦੇ ਕੋਲ ਅੱਗੇ ਲੇਬਰ ਨੂੰ ਦੇਣ ਦੇ ਲਈ ਪੈਸੇ ਨਹੀਂ ਹਨ ਤੇ ਉਹ ਇਸ ਨੂੰ ਲੈ ਕੇ ਕਰਜ਼ਾਈ ਵੀ ਹੋ ਚੁੱਕਾ ਹੈ ਅਤੇ ਉਸਨੇ ਆਪਣਾ ਇਸ ਨੂੰ ਲੈ ਕੇ ਅੱਜ ਇੱਕ ਓਵਰਬ੍ਰਿਜ ਦੇ ਉੱਤੇ ਆਪਣਾ ਪਿੱਲਰ ਦੇ ਉੱਪਰ ਚੜ੍ਹ ਗਿਆ ਤੇ ਉਸਨੇ ਛਾਲ ਮਾਰਨ ਦੀ ਕੋਸ਼ਿਸ਼ ਕੀਤੀ। ਉਸ ਦਾ ਕਹਿਣਾ ਹੈ ਕਿ ਜਿੰਨਾ ਚਿਰ ਉਹਨੂੰ ਠੇਕੇਦਾਰ ਪੈਸੇ ਨਹੀਂ ਦੇਵੇਗਾ, ਉਹ ਹੇਠਾਂ ਨਹੀਂ ਉਤਰੇਗਾ। ਉਸਨੇ 7 ਲੱਖ ਰੁਪਇਆ, ਉਸ ਦਾ ਕਹਿਣਾ ਹੈ ਕਿ 7 ਲੱਖ ਰੁਪਇਆ ਉਸਨੇ ਠੇਕੇਦਾਰ ਤੋਂ ਲੈਣਾ ਹੈ, ਲੇਕਿਨ ਹਜੇ ਤੱਕ ਉਸਦੇ ਪੈਸੇ ਨਹੀਂ ਦਿੱਤੇ। ਲੇਬਰ ਲਗਾਤਾਰ ਉਸਨੂੰ ਤੰਗ ਪਰੇਸ਼ਾਨ ਕਰ ਰਹੀ ਹੈ ਅਤੇ ਹੁਣ ਠੇਕੇਦਾਰ ਵੱਲੋਂ ਜਿਹੜਾ ਆਪਣਾ ਫੋਨ ਹੈ ਜਿਹੜਾ ਉਹ ਬੰਦ ਵੀ ਆਪਣਾ ਕੀਤਾ ਗਿਆ, ਜਿਸ ਨੂੰ ਲੈ ਕੇ ਰੇਲਵੇ ਦੇ ਅਧਿਕਾਰੀ ਵੀ ਮੌਕੇ ਤੇ ਪਹੁੰਚੇ ਅਤੇ ਨੇੜੇ ਦੇ ਲੋਕਾਂ ਦਾ ਕਹਿਣਾ ਹੈ ਕਿ ਇਹ ਜਿਹੜਾ ਹੰਗਾਮਾ ਹੈ ਕਾਫੀ ਦੇਰ ਦਾ ਚੱਲ ਰਿਹਾ ਹੈ। ਇਹ ਵਿਅਕਤੀ ਜਿਹੜਾ ਹੈ ਉੱਪਰ ਆਪਣਾ ਚੜ੍ਹਿਆ ਹੋਇਆ ਹੈ ਤੇ ਇਸ ਦਾ ਕਹਿਣਾ ਹੈ ਕਿ ਜਿੰਨਾ ਚਿਰ ਉਹਨੂੰ ਪੈਸੇ ਨਹੀਂ ਮਿਲਦੇ, ਉਹ ਹੇਠਾਂ ਨਹੀਂ ਉਤਰੇਗਾ। ਦੇਖ ਲਓ ਤਸਵੀਰਾਂ ਦੇ ਵਿੱਚ ਇੱਥੇ ਸੈਂਕੜੇ ਲੋਕ ਨੇ ਜਿਹੜੇ ਇਕੱਠੇ ਹੋਏ ਨੇ। ਰੇਲਵੇ ਦੇ ਅਧਿਕਾਰੀ ਮੌਕੇ ਤੇ ਆਏ ਹੋਏ ਹਨ, ਉਹ ਇਸ ਨੂੰ ਉਤਾਰਨ ਦੀ ਕੋਸ਼ਿਸ਼ ਕਰ ਰਹੇ ਹੈ, ਲੇਕਿਨ ਇਹ ਹੇਠਾਂ ਉਤਰਨ ਦਾ ਨਾਮ ਤੱਕ ਨਹੀਂ ਲੈ ਰਿਹਾ। ਉਸਦਾ ਕਹਿਣਾ ਹੈ ਕਿ ਜਿੰਨਾ ਚਿਰ ਉਸਦੇ ਅਕਾਊਂਟ ਦੇ ਵਿੱਚ ਪੈਸੇ ਨਹੀਂ ਆਉਣਗੇ, ਉਹ ਹੇਠਾਂ ਨਹੀਂ ਉਤਰੇਗਾ। ਰੇਲਵੇ ਦੇ ਜਿਹੜੇ ਅਧਿਕਾਰੀ ਨੇ ਜਾਂ ਹੋਰ ਜਿਹੜੇ ਇੱਥੇ ਲੋਕ ਨੇ, ਉਹ ਵੱਡੀ ਗਿਣਤੀ ਵਿੱਚ ਇਕੱਠੇ ਹੋਏ ਹੋਏ ਹਨ ਅਤੇ ਇਸ ਨੂੰ ਉਤਾਰਨ ਦੀ ਜਿਹੜੀ ਇਹਨਾਂ ਵੱਲੋਂ ਜਿਹੜੀ ਹੈ ਲਗਾਤਾਰ ਜਿਹੜੀ ਕੋਸ਼ਿਸ਼ ਹੈ ਉਹ ਜਾਰੀ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਇੱਥੇ ਦੇ ਨੇੜੇ ਦੇ ਲੋਕ ਤੇ ਰੇਲਵੇ ਦੇ ਅਧਿਕਾਰੀ ਇਸ ਮਾਮਲੇ ਨੂੰ ਲੈ ਕੇ।
ਤੇਰੇ ਸਾਰੇ ਰਾਤ ਤੇਰੇ। ਉਹ ਫੇਰ ਗੋਲਡੀ ਕੀ ਚੜ ਜੀ ਨਾ ਦੇਣ ਦਾ ਕੋਈ। ਥੱਲੇ ਆ ਜਾ। ਥੋੜੀ ਫਟ ਗੋਲਡੀ ਚੜ ਜੀ। ਥੱਲੇ।
ਤੋ ਇਹ ਕੀ ਮਾਮਲਾ ਜੀ ਇਹ ਸਾਰਾ ਜੀ?
ਇਹ ਮਾਮਲਾ ਇਹ ਹੈ ਜੀ, ਇਹ ਠੇਕੇਦਾਰ ਦੇ ਥਰੂ ਇੱਥੇ ਕੰਮ ਕਰਦੇ ਆ।
ਠੀਕ ਹੈ ਜੀ।
ਸਾਰੀ ਲੇਬਰ ਹੈ ਇਹ ਲੇਬਰ ਨੇ 7 ਲੱਖ ਰੁਪਇਆ ਠੇਕੇਦਾਰ ਤੋਂ ਲੈਣਾ।
ਜੀ। ਠੀਕ ਹੈ।
ਆਪਦੇ ਬੰਦਿਆਂ ਦਾ, ਆਪਦੀ ਲੇਬਰ ਦਾ।
ਜੀ।
ਉਹ ਠੇਕੇਦਾਰ ਬੈਠਾ ਦਿੱਲੀ।
ਠੀਕ ਹੈ।
ਉਹਨੇ ਆਪਦੇ ਕਰਿੰਦੇ ਛੱਡਤੇ, ਆਪਦੇ ਭਰਾ ਇੱਥੇ ਕੰਮ ਕਰਾਉਣ ਵਾਸਤੇ। ਉਹ ਆਪ ਬੈਠਾ ਦਿੱਲੀ, ਇਹਨਾਂ ਦਾ 7 ਲੱਖ ਰੁਪਇਆ ਮੱਟੀ ਕਰੀ ਬੈਠਾ ਉਹ। ਇਸ ਚੱਕਰ ਦੇ ਵਿੱਚ ਇਹ ਉੱਤੇ ਚੜੇ ਬੈਠਾ। ਇਹਨੂੰ 2 ਘੰਟੇ ਹੋ ਗਏ ਵੀਰ ਜੀ ਇੱਥੇ ਚੜੇ ਨੂੰ। ਜਾਂ ਤਾਂ ਮੇਰਾ ਮਸਲਾ ਹੱਲ ਕਰੋ ਤੇ ਜਾਂ ਫਿਰ ਮੈਂ ਛਾਲ ਮਾਰੂ। ਇਸ ਦਾ ਇਹੀ 2 ਘੰਟੇ ਹੋ ਗਏ ਇਹਨੂੰ ਇਹ ਨਾਟਕ ਕਰਦੇ। ਤੇ ਇਹ ਜੇ ਮਰ ਗਿਆ ਭਾਈ ਸਾਹਿਬ, 2 ਸਾਲ ਸਾਡਾ ਪੁਲ ਰੁਕ ਜਾਣਾ ਹੈ।
ਜੀ ਜੀ।
ਸਾਨੂੰ ਇੰਨੀ ਪਰੇਸ਼ਾਨੀ ਹੋ ਰਹੀ ਹੈ ਇੱਥੇ ਕਿ ਪੁੱਛੋ।
ਇਹ ਏਰੀਆ ਜੀਆਰਪੀ ਦਾ ਆਂਦਾ ਜੀ?
ਹਾਂਜੀ ਹਾਂਜੀ ਹਾਂਜੀ।
ਕੀਤਾ ਉਹਨਾਂ ਨੂੰ ਸੂਚਿਤ ਆਈ?
ਆ ਗਏ ਜੀ, ਮੁਲਾਜ਼ਮ ਆਏ ਹੋਏ ਆ ਜੀ।
ਜੀਆਰਪੀ? ਠੀਕ ਹੈ।
ਮੁਲਾਜ਼ਮ ਵੀ ਮਿੰਨਤਾਂ ਕਰੀ ਜਾਂਦੇ ਆ ਜੀ ਤੇ ਪੰਜਾਬ ਪੁਲਿਸ ਵੀ ਆ ਗਈ ਜੀ, ਇਹ ਵੀ ਮਿੰਨਤਾਂ ਕਰੀ ਜਾਂਦੇ, ਕੋਈ ਸੁਣਾਈ ਨਹੀਂ ਕਰ ਰਿਹਾ ਉਹ ਵੀ, ਤੇ ਨਾ ਇਹਨਾਂ ਦੇ ਭਰਾ ਸੁਣਾਈ ਕਰ ਰਹੇ।
ਜੀ।
ਉਹ ਕਹਿੰਦਾ ਮੇਨ ਬੰਦਾ ਆਵੇ, ਫਿਰ ਮੈਨੂੰ ਪੈਸੇ ਦਵੇ, ਮੈਂ ਫਿਰ ਉਤਰੂੰਗਾ।
ਜੀ।
ਕਹਿੰਦਾ ਮੇਰੇ ਪੈਸੇ ਪਾਓ, ਫੇਰ ਹੇਠਾਂ ਉਤਰੂੰਗਾ ਜੀ, ਵੈਸੇ ਉਤਰਦਾ ਨਹੀਂ। ਮੈਂ ਕਹਿੰਦਾ ਵੀ ਪਹਿਲਾਂ ਪੈਸੇ ਦੇਵੋਗੇ ਤਾਂ ਹੇਠਾਂ ਉਤਰੂੰਗਾ, ਨਹੀਂ ਮੈਂ ਉਤਰਦਾ ਨਹੀਂ ਹੇਠਾਂ।
ਠੀਕ ਹੈ। ਤੇ ਛਾਲ ਮਾਰ ਕੇ ਕੋਈ ਧਮਕੀ ਵਗੈਰਾ ਵੀ ਦੇ ਰਿਹਾ?
ਹਾਂਜੀ। ਆਹੋ, ਕਹਿੰਦਾ ਮੈਂ ਛਾਲ ਮਾਰਨਾ ਹੈ, ਮੈਨੂੰ ਪੈਸੇ ਦੇ ਤਾਂ ਪੈਸੇ ਮੇਰੇ ਪੈਸੇ ਅਕਾਊਂਟ 'ਚ ਪਾਓ ਤੇ ਨਹੀਂ 7 ਲੱਖ ਰੁਪਏ ਕਹਿੰਦਾ ਮੇਰਾ।
ਇਹ ਉੱਪਰ ਜੀ ਤਿੰਨ ਬੰਦੇ ਜਿਹੜੇ ਬੈਠੇ ਆ, ਤਿੰਨ?
ਇਹ ਪਹਿਲਾਂ ਇਹਨਾਂ ਨੇ ਆਹ ਚੜਾਏ ਦਿੱਤੇ ਜੀ, ਉਦੋਂ ਕੁਝ ਨਹੀਂ ਸੀਗਾ। ਇਹ ਉਦੋਂ ਜਦੋਂ ਪਹੁੰਚ ਗਏ ਉੱਤੇ, ਉਹਨਾਂ ਦਾ ਰੌਲਾ ਫੇਰ ਪਿਆ ਜੀ। ਉਹ ਕਹਿੰਦਾ ਮੈਨੂੰ ਮੇਰੇ ਪੈਸੇ ਪਾਓ 7 ਲੱਖ ਰੁਪਈਆ, ਨਹੀਂ ਮੈਂ ਛਾਲ ਮਾਰੂ।
ਨਹੀਂ, ਇਹਨਾਂ ਚੋਂ ਇੱਕ ਬੰਦਾ ਇਹ ਗੱਲ ਕਹਿ ਰਿਹਾ ਕਿ ਤਿੰਨੇ ਇਹੀ ਗੱਲ ਕਹਿ ਰਹੇ?
ਇੱਕ ਗੱਲ ਕਹਿ ਰਿਹਾ।
ਦੋ ਨੂੰ ਰੋਕੀ ਬੈਠੇ ਆ।
ਦੋ ਫੜੀ ਪੈਣਾ ਉਹਨੂੰ, ਉਹਨਾਂ ਨੇ ਆਖਿਆ ਮੇਰਾ 7 ਲੱਖ ਰੁਪਏ ਪਿਆ ਹੈਗਾ, ਉਹ ਪੇਮੈਂਟ ਪਹਿਲਾਂ ਮੇਰੀ ਕਰੋ, ਮੈਂ ਤਾਂ ਉਤਰੂੰਗਾ, ਨਹੀਂ ਛਾਲ ਮਾਰੂ।
ਉਹ ਨਾ ਫੜਦੇ ਤਾਂ
ਬਾਕੀ ਇਹਦੇ ਨਾਲ ਗੱਲ ਕਰੋ।
जी, आपका क्या मामला है ये सारा, जो तीन लड़के ऊपर चढ़े हुए हैं?
मामला ये है जी, ये काम करता है, अपने लेबर भेजता है।
जी।
तो इसका पेमेंट रुका हुआ है जी 7 लाख रुपए।
जी।
जो ठेकेदार का ये काम कर रहे हैं, ठीक है सर। अब उसने अपना फ़ोन स्विच ऑफ कर रखा है, ये भी परेशान है, वो भी परेशान है। उसने अपना मकान तलक बेच दिया लेबर के चक्कर में, क्योंकि लेबर उसके घर आती है, उसे जान से मारने की धमकी देती है, जिसके चक्कर में उसके पिताजी ने अपना मकान बेच के जो इसके हिस्से का आ रहा था, वो लेबर का पेमेंट कर चुके हैं। अब ये परेशान है, ना इसका घर है ना कुछ नहीं है, इसलिए ऊपर चढ़ा हुआ है।
ये शादीशुदा है वैसे?
जी, शादीशुदा है।
शादीशुदा। के बच्चे कितने?
दो बच्चे हैं।
ठीक है, सब यहाँ में ही है या बाहर?
ना, सर, वो दिल्ली में, यहाँ मेरठ में सर।
अभी क्या कहना क्या है इसका? या अगर पैसे या तो पैसे दो या फिर
जी, इसका कहने का मतलब ये है जी सर, या तो मेरे पैसे दो, ना तो मेरा जीने का कोई फायदा नहीं, ना मेरा थोड़ा मकान है, मैं अपनी बीवी बच्चों को कहाँ रखूंगा?
यानी कि धमकी दे रहा है कि ऊपर से छलांग लगाएगा।
जी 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 सर।
छलांग लगा दूंगा।
जी जी सर।
और ये वैसे रहने वाला कहाँ का है?
रहने वाला सर मेरठ, यूपी।
मेरठ, यूपी से। ठीक है। तो अभी ठेकेदार से बात हुई इनकी?
ठेकेदार ने सर फोन स्विच ऑफ कर रखा है।
नहीं हुई है सर बात।
जो मेन ठेकेदार है,
परमानेंट वही है।
जो मेन ठेकेदार है, उसने फोन अपना बंद कर रखा है। उनके लड़के से बात हुई है, वो बात सही तरीके से कर रहे हैं।
हाँ सर, मौके पे आए हो, क्या सूचना मिली थी आपको?
मौके पे हम आए थे, हमें ये सूचना मिली थी कि एक जो है वर्कर यहाँ पुल के ऊपर चढ़ गया, उसके पैसे का कोई मामला है। फिर हमने इसके जो ठेकेदार है उससे बात करी, बात करने के बाद इससे लेबर से ही बात होगी, अभी एग्री हो गए, नीचे आने के लिए तैयार है।
मामला सुलझ गया यानी?
हाँ, मामला सुलझ गया।
कोई हादसा तो नहीं हुआ सर?
नहीं, बिल्कुल नॉर्मल है, ऐसे कुछ नहीं हुआ।
कितना पैसा देने?
पैसा तो देखो, इसका ये कहना है कि 2 लाख रुपए देना है, लेकिन जो इसका ठेकेदार है वो बोलता है कि मेरा तो इसका हिसाब हो गया है। फिर भी दोनों पार्टी जब सामने आ जाएंगे ना, उसके बाद पता लग जाएगा क्लियर क्या है।
अच्छा, यही काम ही करता था यहाँ पे?
लेबर में ही काम करता है इसी में, जो रेलवे का ओवर ब्रिज बन रहा है।